ਲੱਗਣ ਜਾ ਰਿਹਾ ਇੱਕ ਹੋਰ ਮੋਰਚਾ, ਜਿਸ ਦਾ ਨਾਮ ਹੈ ਕਾਲੇ ਪਾਣੀ ਦਾ ਮੋਰਚਾ। ਇਹ ਮੋਰਚਾ ਕਿਹਨਾਂ ਦੇ ਖਿਲਾਫ ਲਗਾਇਆ ਜਾ ਰਿਹਾ ਤੇ ਕਿਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ? ਦੱਸ ਦਈਏ ਕਿ ਇਸ ਮੋਰਚੇ ਦੇ ਵਿੱਚ ਹਾਲਾਂਕਿ ਸਾਰੇ ਪੰਜਾਬ ਦਾ ਹੱਕ ਬਣਦਾ, ਪੰਜਾਬ ਦੇ ਉਹਨਾਂ ਵਸਿੰਦਿਆਂ ਦਾ ਹੱਕ ਬਣਦਾ ਜਿਹੜੇ ਪਾਣੀ ਪੀਂਦੇ ਨੇ, ਕਿਉਂਕਿ ਪਾਣੀ ਅੱਜ ਕੱਲ੍ਹ ਉਹ ਪਾਣੀ ਨਹੀਂ ਰਿਹਾ ਜੋ ਪਵਿੱਤਰ ਪਾਣੀ ਸੀ ਤੇ ਅੱਜ ਕੱਲ੍ਹ ਪਾਣੀ ਜਿਹੜਾ ਗੰਧਲਾ ਹੋ ਚੁੱਕਿਆ ਤੇ ਇਸ ਪਾਣੀ ਦੇ ਕਰਕੇ ਵੱਡੀਆਂ ਤੋਂ ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਜਨਮ ਲੈ ਰਹੀਆਂ ਨੇ, ਕਿਉਂਕਿ ਕਈ ਫੈਕਟਰੀਆਂ ਜਿਹੜੀਆਂ ਅਜਿਹੀਆਂ ਨੇ, ਉਹਨਾਂ ਫੈਕਟਰੀਆਂ ਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਆਉਂਦਾ ਆ। ਬੁੱਢੇ ਨਾਲੇ ਦੇ ਵਿੱਚ ਕੈਮੀਕਲ ਵਾਲਾ ਫੈਕਟਰੀਆਂ ਦਾ ਪਾਣੀ ਜਾਂਦਾ ਫਿਰ ਸਤਲੁਜ ਦਰਿਆ ਦੇ ਵਿੱਚ, ਸਤਲੁਜ ਦਰਿਆ ਦਾ ਪਾਣੀ ਫਿਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਘਰ ਦੇ ਵਿੱਚ ਪਹੁੰਚਦਾ, ਜਿਸ ਕਰਕੇ ਜਨਮ ਲੈ ਰਹੀਆਂ ਨੇ ਕੈਂਸਰ ਵਰਗੀਆਂ ਬਿਮਾਰੀਆਂ। ਇਸ ਬਿਮਾਰੀਆਂ ਨੂੰ ਰੋਕਣ ਦੇ ਲਈ ਉਹਨਾਂ ਫੈਕਟਰੀਆਂ ਤੋਂ ਇਹ ਗੰਦਾ ਦੂਸ਼ਿਤ ਕੈਮੀਕਲ ਵਾਲਾ ਪਾਣੀ ਬੁੱਢੇ ਨਾਲੇ ਦੇ ਵਿੱਚ ਨਾ ਜਾਵੇ, ਇਸ ਕਰਕੇ ਕਾਲੇ ਪਾਣੀ ਦਾ ਮੋਰਚਾ ਲੱਗ ਰਿਹਾ। ਲੱਖਾ ਸਿਧਾਣਾ ਇਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਅਮਿਤੋਜ ਮਾਨ ਤੇ ਹੁਣ ਕਿਸਾਨ ਲੀਡਰ ਵੀ ਇਸ ਮੋਰਚੇ ਦੇ ਵਿੱਚ ਡਟਣੇ ਸ਼ੁਰੂ ਹੋ ਚੁੱਕੇ ਨੇ। ਸੁਰਜੀਤ ਸਿੰਘ ਫੂਲ ਦੇ ਵੱਲੋਂ ਅਪੀਲ ਕੀਤੀ ਆ ਤੇ
ਹੈਲੋ, ਹਾਂ ਵੀ, ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਤੁਹਾਡੀ ਜਾਣਕਾਰੀ ਦੇ ਵਿੱਚ ਹੀ ਹੈ ਬਈ ਬੁੱਢੇ ਨਾਲੇ ਰਾਹੀਂ ਜੋ ਗੰਦਾ ਪਾਣੀ ਫੈਕਟਰੀਆਂ ਦਾ ਪੈ ਕੇ ਸਤਲੁਜ ਦਰਿਆ ਦੇ ਵਿੱਚ ਜਾ ਕੇ ਸਾਰੇ ਪਿੰਡਾਂ ਦੇ ਵਿੱਚ, ਰਾਜਸਥਾਨ ਤੱਕਰ ਤੇ 10 ਜ਼ਿਲ੍ਹਿਆਂ ਤੱਕ ਪਾਣੀ ਨੂੰ ਗੰਦਾ ਕਰਦਾ ਤੇ ਦੂਜਾ ਕੈਂਸਰ ਦਾ ਪ੍ਰਕੋਪ ਫੈਲਦਾ, ਉਸ ਨੂੰ ਰੋਕਣ ਦੀ ਖਾਤਰ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਪਬਲਿਕ ਐਕਸ਼ਨ ਕਮੇਟੀ, ਜਿਹਨੂੰ ਮੱਤੇ ਵਾਲਾ ਕਮੇਟੀ ਦੇ ਨਾਂ ਨਾਲ ਵੀ ਪਹਿਲਾਂ ਜਾਣਿਆ ਜਾਂਦਾ, ਜਿਨ੍ਹਾਂ ਦਾ ਕਾਫੀ ਐਨਵਾਇਰਮੈਂਟ ਵਾਲੇ ਮਸਲੇ ਤੇ ਕਾਫੀ ਉਹਨਾਂ ਦਾ ਸੰਘਰਸ਼ ਵੀ ਹੈ, ਉਹਨਾਂ ਦੀ ਸਟਰਗਲ ਵੀ ਹੈ, ਉਹਨਾਂ ਦਾ ਅਨੁਭਵ ਵੀ ਹੈ, ਟੈਕਨੀਕਲੀ ਲਈ ਵੀ ਕਾਫੀ ਉਹਨਾਂ ਕੋਲ ਜਾਣਕਾਰੀ ਹੈ। ਉਹਨਾਂ ਨੇ ਇਹ ਮੁੱਦਾ ਚੁੱਕਿਆ ਹੋਇਆ, ਬਹੁਤ ਹੀ ਜਾਇਜ਼ ਮੁੱਦਾ ਹੈ। ਬਿਲਕੁਲ ਸਪਸ਼ਟ ਹੈ ਵੀ ਕਰੋੜਾਂ ਲੀਟਰ ਹੈ ਜਿਹੜਾ ਪਾਣੀ ਹੈ, ਗੰਦਾ ਪਾਣੀ, ਡਾਈਂਗ ਇੰਡਸਟਰੀਜ਼ ਦਾ, ਗੱਤਾ ਇੰਡਸਟਰੀ ਦਾ ਤੇ ਹੋਰ ਇੰਡਸਟਰੀ ਦਾ, ਉਹ ਸ਼ਰੇਆਮ ਬੁੱਢੇ ਨਾਲੇ ਦੇ ਵਿੱਚ ਪੈ ਕੇ ਗਾਹਾਂ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ। ਤੇ ਜਿੰਨੇ ਵੀ ਇਸ ਪ੍ਰਦੂਸ਼ਣ ਨੂੰ ਰੋਕਣ ਵਾਲੇ ਮਹਿਕਮੇ ਹੈ, ਭਾਵੇਂ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਹੈ, ਭਾਵੇਂ ਨੈਸ਼ਨਲ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਸਾਰਿਆਂ ਦੇ ਅੱਖ ਦੇ ਵਿੱਚ ਉਂਗਲ ਵੱਜੀ ਹੋਣ ਕਰਕੇ ਵੱਡੇ ਜਿਹੜੀਆਂ ਇੰਡਸਟਰੀ ਵਾਲਿਆਂ ਦੀ ਬਿਲਕੁਲ ਉਹ ਅੱਖਾਂ ਮੀਟੀਆਂ ਹੋਈਆਂ ਨੇ, ਬਿਲਕੁਲ ਸਾਇਲੈਂਟ ਨੇ। ਪਹਿਲਾਂ ਵੀ ਆਪਾਂ ਜਦੋਂ ਮਲਹੋਤਰਾ ਬ੍ਰਦਰਜ਼ ਦੀ ਜਿਹੜੀ ਜੀਰਾ ਸ਼ਰਾਬ ਫੈਕਟਰੀ, ਜਿਹਨੇ ਕਈ ਪਿੰਡਾਂ ਦਾ ਪਾਣੀ ਬਰਬਾਦ ਕਰਤਾ ਸੀਗਾ, ਉਸ ਫੈਕਟਰੀ ਨੂੰ ਬੰਦ ਕਰਾਉਣ ਦੀ ਖਾਤਰ ਜਦੋਂ ਸੰਘਰਸ਼ ਚੱਲਿਆ ਸੀ, ਉਦੋਂ ਵੀ ਇਹ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਹੋਰ ਜਿਹੜਾ ਸਰਕਾਰ ਦਾ ਤੇ ਜਿਹੜੇ ਇਹੋ ਜਿਹੇ ਅਦਾਰੇ ਹੈਗੇ ਨੇ ਜਿਹੜੇ, ਉਹਨਾਂ ਦਾ ਇਹੀ ਰੋਲ ਸਾਹਮਣੇ ਆਇਆ ਸੀ। ਉਦੋਂ ਆਪਾਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ, ਉੱਥੋਂ ਦੀਆਂ ਲੋਕਲ ਪੰਚਾਇਤਾਂ ਦੀ ਅਗਵਾਈ ਦੇ ਵਿੱਚ ਵੱਡਾ ਮੋਰਚਾ ਲੜ ਕੇ, ਜਿਹਨੂੰ ਕਹਿੰਦੇ ਸੀਗੇ ਵੀ ਅਣਕਿਆਸੀ ਗੱਲ ਹੈ, ਫੈਕਟਰੀ ਕੋਈ ਬੰਦ ਨਹੀਂ ਹੋ ਸਕਦੀ, ਤਾਂ ਉਹ ਆਪਾਂ ਸਫਲ ਹੋਏ ਸੀਗੇ। ਸੋ ਇਹ ਓਡਾ ਹੀ ਮੁੱਦਾ ਉਹ ਤੋਂ ਵੱਡਾ ਮੁੱਦਾ ਹੈ। ਸੋ ਇਸ ਨੂੰ ਵੀ ਅਸੀਂ ਅਪੀਲ ਕਰਦੇ ਹਾਂ। ਪਿਛਲੇ ਦਿਨੀ ਮੀਟਿੰਗ ਵੀ ਹੋਈ ਸੀਗੀ ਸ਼ੰਭੂ ਬਾਰਡਰ ਤੇ ਕਿਸਾਨ ਮਜ਼ਦੂਰ ਮੋਰਚੇ ਦੀ, ਉਹਦੇ ਵਿੱਚ ਵੀ ਏਜੰਡਾ ਸੀਗਾ। ਤੇ ਮੈਂ ਸਾਰੇ ਜਿਹੜਾ ਐਨਵਾਇਰਮੈਂਟ, ਵਾਤਾਵਰਨ ਪ੍ਰੇਮੀ ਹੈ, ਸਾਰੇ ਕਿਸਾਨ ਹੈ, ਮਜ਼ਦੂਰ ਹੈ, ਜਿਹੜੇ ਵੀ ਪੀੜਤ ਹੈ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਇਧਰੋਂ ਮੋਰਚੇ ਵੱਲੋਂ ਵੀ ਹੈ, ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਵੀ ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਉਹ ਜਿੰਨਾ ਵੀ ਇਹਦੇ ਵਿੱਚ 3 ਤਰੀਕ ਵਾਲੇ ਐਕਸ਼ਨ ਦੇ ਵਿੱਚ ਸਮਰਥਨ ਦੇ ਸਕਦੇ ਆ, ਜਿਸ ਤਰ੍ਹਾਂ ਦਾ ਵੀ ਸਮਰਥਨ ਦੇ ਸਕਦੇ ਆ, ਉਹ ਵੱਧ ਤੋਂ ਵੱਧ ਸਮਰਥਨ ਦੇਣ। ਮੈਂ ਖੁਦ ਵੀ ਆਉਣਾ ਚਾਹੁੰਦਾ ਸੀਗਾ ਉਸ ਮੋਰਚੇ ਦੇ ਵਿੱਚ, ਪਰ ਸ਼ੰਭੂ ਜਿਹੜਾ 6 ਤਰੀਕ ਤੋਂ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਹੈ, ਉਹਦੀ ਖਾਤਰ 3 ਤਰੀਕ ਨੂੰ ਸਾਰੀਆਂ ਤਾਕਤਾਂ ਇਕੱਠੀਆਂ ਕਰਨੀਆਂ ਨੇ। ਮੈਂ ਫਿਜ਼ੀਕਲੀ ਉੱਥੇ ਨਹੀਂ ਆ ਸਕਦਾ, ਪਰ ਮੈਂ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਵਾਤਾਵਰਨ ਪ੍ਰੇਮੀਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ 3 ਤਰੀਕ ਦੇ ਐਕਸ਼ਨ ਦੇ ਵਿੱਚ ਉਹਨੂੰ ਸਫਲ ਕਰਾਉਣ ਦੇ ਖਾਤਰ ਆਪਣਾ ਸਮਰਥਨ ਦੇਣ। ਵਾਹਿਗੁਰੂ ਜੀ ਕਾ ਖਾਲਸਾ।